ਤਿੰਨ ਟਰੈਕਟਰ ਕਰ ਲਏ ਬਾਈ, ਛੋਟੇ ਭਾਈ ਤੋਂ ਕੱਲੇ ਤੋਂ ਨਿਕਲਿਆ ਨਹੀਂ। ਆਹ ਨਾ ਜ਼ੋਰ ਹੀ ਨੀ ਲਾਉਂਦਾ। ਪਾਇਆ ਉਰਲੇ ਪਾਸੇ ਟਰਾਲੀ ਦੇ, ਅਕਸ਼ ਜੌਂਡੀਅਰ ਲਈ ਜਾਂਦਾ, ਉਹਦਾ ਪਾਵਾਂਗੇ ਪਰਲੇ ਪਾਸੇ, ਮੂਹਰੇ ਪਾਇਆ ਸਵਰਾਜ। ਫੇਰ ਓ ਚਲੋ, ਓ ਚੱਕਦਾ। ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ ਅੱਜ ਖੁਸ਼ੀਆਂ ਦਾ ਦਿਨ ਸਮਝ ਲਓ, ਕੀ ਹੋ ਸਕਦਾ। ਅੱਜ ਆਪਣੇ ਲੱਗਣੀ ਆ ਝੋਨਾ ਵੱਢਣ ਵਾਲੀ ਮਸ਼ੀਨ। ਅੱਜ ਵੱਢਾਂਗੇ ਝੋਨਾ, ਪਰ ਐਤਕੀ ਝੋਨਾ ਓਨਾ ਖਾਸ ਨਹੀਂ ਹੋਇਆਗਾ। ਫੇਰ ਵੀ ਚਾਅ ਤਾਂ ਹੁੰਦਾ ਹੀ ਆ। ਐਤਕੀ ਝਾੜ ਘੱਟ ਨਿਕਲਣਾ ਹਰੇਕ ਦਾ ਹੀ, ਐਤਕੀ ਮੰਦਾ ਹਾਲ ਆ ਕੰਮ। ਇਹਦਾ ਸਕੰਜਾ ਕੱਢ ਦਈਏ ਆਪਾਂ। ਰੈੱਡ ਹਾਰਸ ਤੇਲ ਪਾ ਲਿਆ, ਇਹ 'ਚ ਤੇਲ ਪਾਉਣੇ ਆ ਤੇ ਫਿਰ ਲੈ ਕੇ ਚੱਲਦੇ ਆ। ਰੈੱਡ ਹਾਰਸ ਪੂਰਾ ਰੈਡੀ ਖੜਾ ਵਾ, ਬਸ ਟਰਾਲੀ ਪਾ ਕੇ ਲੈ ਕੇ ਆਣਾ ਇਹਨੂੰ ਤੇ ਇਹਨੂੰ ਰੈਡੀ ਕਰ ਦਈਏ ਤੇਲ ਤੂਲ ਪਾ ਕੇ। ਆਹ ਸੂਈ ਇਹਦੀ ਥੱਲੇ ਆ, ਇਹਨੂੰ ਫੁੱਲ ਤੇ ਕਰ ਦੇਣਾ ਆਪਾਂ। ਡਰੰਮ ਆਪਾਂ ਤੁਹਾਨੂੰ ਪਤਾ ਭਰਾ ਲਿਆਏ ਸੀਗੇ ਫਟਾਫਟ। ਰੈੱਡ ਹਾਰਸ ਲੈ ਆਏ ਬਾਹਰ, ਹਵਾ ਭਰਾਉਣ ਆ ਗਏ। ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਹਵਾ ਕਿੰਨੀ ਕੁ ਆ? ਕਹਿੰਦਾ ਹਵਾ ਤਾਂ ਕੁਛ ਵੀ ਹੈ ਨਹੀਂ ਇਹਦੇ ਵਿੱਚ, ਆਪਾਂ ਉਵੇਂ ਹੀ ਚਲਾਈ ਜਾਂਦੇ ਹੁੰਦੇ ਆ ਖਾਲੀ ਤਾਂ, ਬਾਹਲੀ ਹਵਾ ਨਹੀਂ ਭਰ ਕੇ ਰੱਖਦੇਗੇ। ਹੁਣ ਮੈਂ ਉਹਨੂੰ ਤਾਂ ਬਾਈ ਨੂੰ ਦੱਸਤਾ ਵੀ ਟਰਾਲੀ ਪਾਉਣੀ ਆ ਝੋਨੇ ਦੀ, ਤੇ ਬਾਈ ਨੇ ਆਪਦੇ ਹਿਸਾਬ ਨਾਲ ਸੈੱਟ ਕਰ ਦੇਣੀ ਆ ਅੱਜ 25 ਜਾਂ 30, ਤੇ ਓਕੇ ਰਿਪੋਰਟ ਹੋ ਜਾਣੀ ਆ। ਰੈੱਡ ਹਾਰਸ ਚਮਕਦਾ, ਗ੍ਰੀਨ ਹਾਰਸ ਵੀ ਆਪਣਾ ਦਾ ਚਮਕਦਾ 5210 ਫੁੱਲ। ਕੱਲ ਧੋਤੇ ਗਏ ਸੀ ਪਰਸੋਂ, ਅੱਜ ਅਚਾਨਕ ਮਸ਼ੀਨ ਲੱਗ ਗਈ, ਲੱਗਣੀ ਕੱਲ ਨੂੰ ਸੀਗੀ। ਤੇ ਵਧੀਆ ਮੈਂ ਸਵੇਰੇ ਸਵੇਰੇ ਬੱਚੇ ਵੀ ਨੀ ਉਡਾਏ, ਜੇ ਬੱਚੇ ਉਡਾਂ ਤਾਂ ਫਿਰ ਕੰਮ ਔਖਾ ਹੋ ਜਾਣਾ ਸੀਗਾ। ਹਵਾ ਭਰਾ ਲਈ ਮਿੱਤਰੋ, ਹੁਣ ਆਪਾਂ ਚੱਲਦੇ ਆ ਟਰਾਲੀ ਪਾਉਣ। ਇੱਕ ਟਰੈਕਟਰ ਆਪਣਾ ਜੌਂਡੀਅਰ ਲੈ ਗਿਆ ਟਰਾਲੀ ਉੱਥੇ, ਮਸ਼ੀਨ ਚੱਲ ਪਈ ਹੋਣੀ ਆ, ਮੱਥਾ ਟੇਕਤਾ ਹੋਣਾ। ਤੇ ਆਪਾਂ ਦੂਜੀ ਟਰਾਲੀ ਪਾ ਕੇ ਲੈ ਕੇ ਚੱਲਦੇ ਆ ਮਗਰ। ਇਹਦੇ ਮਗਰਲੇ ਪਾਸੇ ਆਹ ਟਰਾਲੀ ਤੇ ਬੰਗਾ ਵੀ ਹੈ ਨਹੀਂ ਨਾ, ਇਹ ਫੁੱਲ ਭਰੀ ਜਾਣੀ ਆ। ਇਹਦਾ ਜ਼ੋਰ ਤਾਂ ਫਿਰ ਕੀ ਲੱਗਣਾ, ਬਹੁਤਾ ਜ਼ੋਰ ਤਾਂ ਇਹਦਾ ਊਈਂ ਨਹੀਂ ਲੱਗਣਾ ਫਿਰ ਤਾਂ। ਚਲੋ ਚੱਲਦੇ ਆ ਹੁਣ, ਟਰਾਲੀ ਪਾਉਣੇ ਆ ਚੱਲ ਕੇ। ਟਰਾਲੀ ਪਾ ਲਈ ਮਿੱਤਰੋ ਆਪਾਂ, ਮਗਰਲਾ ਬੰਗਾ ਹੈ ਨਹੀਂ ਬਸ ਕੱਲਾ, ਇਹ ਫੁੱਲ ਨਹੀਂ ਕਰਦੇ ਆਪਾਂ ਅੱਜ ਟਰਾਲੀ। ਲੈ ਵੀ ਰੈੱਡ ਹਾਰਸ ਲੈ ਕੇ ਪਹੁੰਚ ਗਏ, ਉਹ ਉਧਰ ਜੌਂਡੀਅਰ ਵੀ ਆ ਗਿਆ ਲੈ ਕੇ ਟਰਾਲੀ। ਇੱਧਰ ਚੱਲ ਪਈ ਮਸ਼ੀਨ, ਪਹਿਲਾ ਗੇੜਾ ਉੱਤੋਂ ਦੀ ਧਰ ਲਿਆ ਬਾਈ ਨੇ। ਜੌਂਡੀਅਰ ਵੀ ਪਹੁੰਚ ਗਿਆ ਕਹਿੰਦੇ ਖੇਤ 'ਚ। ਤੇ ਇੱਧਰਲਾ ਝੋਨਾ ਆਪਣਾ ਥੋੜਾ ਜਿਹਾ ਵਧੀਆ ਦੇਖਣ ਨੂੰ ਸੋਹਣਾ ਵਾ, ਇੱਧਰਲਾ ਐਤਕੀ ਤਾਂ ਹੋਰ ਹੀ ਕੁਛ ਬਣ ਗਿਆ। ਆਹ 4 ਦਿਨ ਪਹਿਲਾਂ ਬੀਜਿਆ ਹੋਇਆ ਵਾ, ਆਹ 4 ਕੁ ਦਿਨ ਲੇਟ ਬੀਜਿਆ ਹੋਇਆ ਇੱਧਰਲਾ ਖੱਤਾ। ਇੰਨੇ ਕੁ ਨਾਲ ਹੀ ਫਰਕ ਪੈ ਜਾਂਦਾ, ਦੇਖ ਲਓ। ਚੱਲੀ ਜਾਂਦੀ ਆ ਮਸ਼ੀਨ, ਐਸਐਮਐਸ ਲਾ ਕੇ ਵਢਾਉਣੇ ਆ ਆਪਾਂ, ਮਗਰ ਕੁਤਰਾ ਕਰੀ ਜਾਂਦੀ ਆ। ਇਹ ਤੋਂ ਬਾਅਦ ਦੇਖਦੇ ਆ ਮਲਚਰ ਫੇਰ ਕੇ ਸਿੱਧਾ ਸੁਪਰ ਸੀਡਰ ਨਾਲ ਕਣਕ ਬੀਜ ਦਾਂਗੇ। ਲੱਗ ਜੂ ਪਤਾ ਕਿਵੇਂ ਕਰਦੇ ਆ। ਲੈ ਵੀ ਪਹਿਲਾ ਹਾਰਨ ਵੱਜ ਗਿਆ, ਪਹਿਲਾ ਡੈਕ ਪਵਾਉਣਾ ਝੋਨੇ ਦਾ ਸੀਜ਼ਨ ਦਾ। ਚੱਕ ਬਾਬੇ ਦੀ ਮਿਹਰ ਨਾਲ ਝਾੜ ਵਧੀਆ ਨਿਕਲਿਆ ਆਵੇ, ਉਮੀਦ ਤਾਂ ਹੈਗੀ ਵੀ ਆ, ਨਹੀਂ ਵੀ ਹੈਗੀ ਆ। ਲਓ ਵੀ ਐਸਐਮ ਦਾ ਨਾ ਫੱਟਾ ਚੱਕਦਾ ਮਗਰੋਂ, ਦੇਖੋ ਗਾਹ ਪਾਉਂਦੀ। ਬਗਾਨਿਆਂ ਦੇ ਖੇਤ 'ਚ ਵੀ ਮਾਰਦੀ ਆ ਚੱਕ ਚੱਕ।
ਐਸਐਮਐਸ ਵਾਲਾ ਫੱਟਾ ਜ਼ਿਆਦਾ ਚੱਕਦਾ ਸੀਗਾ, ਇੱਕ ਲਾਈਨ 'ਚ ਹੀ ਸਿੱਟੀ ਜਾਂਦਾ ਸੀ। ਜਿਹੜੇ ਸਾਈਡਾਂ ਤੇ ਸਿੱਟਣ ਨੂੰ ਵਾਲੇ ਆ, ਸਾਈਡਾਂ ਤੇ ਸਿੱਟਣ ਨੂੰ ਪੱਤੀਆਂ ਲੱਗੀਆਂ, ਇਹਦਾ ਕੰਮ ਨਹੀਂ ਆ ਰਿਹਾ ਸੀਗਾ। ਥੋੜਾ ਜਿਹਾ ਥੱਲੇ ਕਰਤਾ, ਹੁਣ ਸਾਈਡਾਂ ਤੇ ਇਹਨੂੰ ਵੀ ਖੰਡਾਊਗਾ ਇਹ। ਸੈਟਿੰਗ ਹੁਣ ਹੋ ਗਈ ਪ੍ਰੋਪਰ ਬਸ, ਹੁਣ ਨਹੀਂ ਖੜਾਉਂਦੇ ਮਸ਼ੀਨ ਇਹ। ਆਹ ਪੱਤੀਆਂ ਸਾਈਡਾਂ ਤੇ ਇਹਨੂੰ ਖੜਾਊਗੀ ਹੁਣ ਪਰਾਲੀ ਨੂੰ। ਪਹਿਲਾਂ ਲਾਈਨ 'ਚ ਹੀ ਸਿੱਟਣ ਲੱਗ ਗਈ ਜਦੋਂ ਬਾਹਲਾ ਚੱਕਦਾ ਤਾਂ। ਬਸ ਦੂਜਾ ਡੈਕ ਪਾਉਣ ਲੱਗਿਆ ਹੁਣ। ਐਸਐਮਐਸ ਪਾਉਂਦਾ ਗਾ, ਬੰਦੇ ਭੱਜਦੇ ਆ ਪਿੱਛੇ ਨੂੰ। ਦੇਖੋ ਕਿਵੇਂ ਐ ਨੂੰ ਆਉਂਦੇ ਆ, ਖੌਰੂ ਪੱਟਦਾ ਫਿਰਦਾ ਐਸਐਮਐਸ। ਹੁਣ ਅੱਗੇ ਨਾਲੋਂ ਥੋੜਾ ਜਿਹਾ ਫੱਟਾ ਥੱਲੇ ਕਰੇ ਤੇ ਫਰਕ ਪੈ ਗਿਆ, ਆਲੇ ਦੁਆਲੇ ਨੂੰ ਵੱਧ ਖਿੰਡਦਾ। ਨਹੀਂ ਪਹਿਲਾਂ ਤਾਂ ਸੇਧ ਲਾਈਨ 'ਚ ਹੀ ਸਿੱਟੀ ਜਾਂਦਾ ਸੀ ਮਗਰੀ ਉਹੀ ਪਰਾਲੀ ਦੇ ਉੱਤੇ, ਹੁਣ ਖੌਰੂ ਪਾਉਂਦਾ ਪੂਰਾ ਟਕਾ ਕੇ। ਉਹ ਉਧਰੋਂ ਟਰੈਕਟਰ ਖਿੱਚਿਆ ਕਹਿੰਦੇ ਫੁੱਲ ਉੱਪਰ ਦੀ ਗੇੜਾ ਦੇ ਕੇ ਤੇ ਭਜਾ ਕੇ ਆ ਕੇ ਡੈਕ ਪਵਾ ਲਿਆ। ਦੁਬਾਰੇ ਚਲਾਤੀ ਮਸ਼ੀਨ। ਟਰੈਕਟਰ ਉਰੇ ਕਰ ਦਈਏ ਬੰਦ ਹੁਣ। ਬੰਦ ਕਰਕੇ ਬਹਿ ਨਾ, ਜਦੋਂ ਵੀ ਵੱਜਿਆ ਹਾਰਨ। ਹੁਣ ਮੇਰੇ ਹਿਸਾਬ ਨਾਲ ਇੱਥੋਂ ਸਟਾਰਟ ਹੋਇਆ, ਮਗਰਲੇ ਖੂੰਜੇ ਜਾ ਕੇ ਹਾਰਨ ਵੱਜੂ। ਦੇਖੋ, ਵੈਸੇ ਤਾਂ ਹੁਣ ਬਾਈ ਨੇ ਗੇੜਾ ਇੱਧਰੋਂ ਘੁਮਾ ਲੈਣਾ, ਐ ਨੂੰ ਰੱਖ ਲੈਣਾ, ਉਹ ਉਧਰੋਂ ਜਾ ਕੇ ਉਹ ਖੂੰਜੇ 'ਚੋਂ ਵਾਪਸ ਮਸ਼ੀਨ ਮੋੜ ਕੇ ਇੱਧਰ ਨੂੰ ਜਾਊ, ਕਿਉਂਕਿ ਫਿਰ ਜਿਹੜਾ ਦਾਣੇ ਪਾਉਣ ਵਾਲਾ ਪੈਪ ਆ ਉਹ ਇੱਧਰਲੇ ਪਾਸੇ ਆ ਜਾਊ, ਦੂਜੇ ਪਾਸੇ, ਫਿਰ ਸੌਖਾ ਰਹਿ ਜੂ। ਰੈੱਡ ਹਾਰਸ ਹਲੇ ਬਾਹਰ ਹੀ ਖੜਾ, ਉਹ ਦੇਖੋ। ਹਲੇ ਤਾਂ ਜੌਂਡੀਅਰ ਦੀ ਟਰਾਲੀ ਭਰਦੇ ਆ। ਆਹ ਮੋਟਰ ਤੇ ਤਾਂ ਬਾਈ ਬਸ ਵੱਢ ਹੋ ਗਿਆ, ਇੱਕ ਗੇੜਾ ਰਹਿ ਗਿਆ ਇੱਧਰਲਾ। ਟਰਾਲੀ ਦਾ ਮੂੰਹ ਘੁਮਾ ਲਈਏ ਹੁਣ ਆਪਾਂ, ਡੈਕ ਪਵਾ ਕੇ ਹਟੇ ਸੀਗੇ। ਟਰਾਲੀ ਦਾ ਘੁਮਾ ਲੈਂਦੇ ਆ ਮੂੰਹ। ਇਹਨੇ ਜ਼ੋਰ ਤਾਂ ਕੀ ਮੰਨਣਾ, ਚਲੋ ਹਲੇ ਤਾਂ ਫੁੱਲ ਵੀ ਨਹੀਂ ਹੋਈ ਟਰਾਲੀ, ਪਿਆਰ ਨਾਲ ਹੀ ਜਾਂਦਾ। ਮੂੰਹ ਘੁਮਾ ਕੇ ਖੜਾ ਲੈਂਦੇ ਆ ਇੱਧਰਲੇ ਪਾਸੇ। ਲਓ ਵੀ ਆਹ ਟਰਾਲੀ ਤਾਂ ਬਸ ਹੋਰ ਨਹੀਂ ਪਾਉਂਦੇ ਆਪਾਂ, ਕਿਉਂਕਿ ਖੱਤਾ ਆਪਣਾ ਗਿੱਲਾ ਵਾਲਾ ਵਾ, ਹੋਰ ਨਾ ਕਿਤੇ ਟੋਚਨ ਵਾਲਾ ਕੰਮ ਹੋ ਜਾਵੇ। ਹੁਣ ਉਹ ਦੂਏ ਟਰੈਕਟਰ 'ਚ ਪਵਾਵਾਂਗੇ। ਕਰਦੇ ਵਿਚਾਲੇ ਵਿਚਾਲੇ ਕਰਦੇ। ਆਹ ਟਰੈਕਟਰ ਟਰਾਲੀ ਚੱਲਿਆ ਮੰਡੀ 'ਚ ਤੇ ਇਹਦੇ ਵਿੱਚ ਪਵਾ ਕੇ ਆਪਾਂ ਲੈ ਜਾਵਾਂਗੇ ਬਾਅਦ 'ਚ। ਬਸ ਟੇਢੀ ਜਿਹੀ ਕਰਾ ਕੇ ਵੱਟ ਤੋਂ ਚੜਾ ਲੈਣਾ। ਵੱਟ ਵੱਡੀ ਬਹੁਤ ਸੀ ਇਹ। ਲਓ ਵੀ, ਇਹਦਾ ਜਾਊ ਮੰਡੀ 'ਚ। ਰੈੱਡ ਹਾਰਸ ਵਾਲਾ ਟਰਾਲੀ ਵੀ ਭਰ ਗਈ, ਨੇੜੇ ਹੋ ਗਈ। ਉਹ ਲਾਸਟ ਗੇੜਾ ਰਹਿ ਗਿਆ ਮਸ਼ੀਨ ਦਾ ਬਸ। ਚੱਲਦੇ ਆਂ ਇਹ ਤੋਂ ਬਾਅਦ ਮੰਡੀ 'ਚ ਲਾਹੁਣ। ਆ ਗਿਆ ਟਰੈਕਟਰ ਵਿਹਲਾ ਹੋ ਗਿਆ ਉਧਰੋਂ। ਬਸ ਇੱਕ ਗੇੜਾ ਸੀਗਾ, ਉਹ ਲਾ ਕੇ ਹੁਣ ਬਾਈ ਨੇ ਪਾ ਦੇਣਾ ਇਹਦੇ ਵਿੱਚ ਡੈਕ। ਰੈੱਡ ਹਾਰਸ ਨੂੰ ਲੈ ਕੇ ਚੱਲਦੇ ਆ ਹੁਣ ਮੰਡੀ 'ਚ ਟਰਾਲੀ ਲਾਹੁਣ। ਝਾੜ ਤਾਂ ਬਾਈ ਐਸਾ ਵੈਸਾ ਹੀ ਐ, ਐਤਕੀਂ ਤਾਂ ਮਾੜੇ ਹਾਲਾਤ ਹੀ ਆ ਜੱਟਾਂ ਦੇ। ਛੋਟੀਆਂ ਛੋਟੀਆਂ ਟਰਾਲੀਆਂ ਪਾ ਲਓ, ਗੇੜੇ ਵੱਧ ਲੱਗ ਜਾਣਗੇ, ਹੌਸਲਾ ਹੋ ਜੂ ਉਹਦੇ ਨਾਲ ਵੀ ਬਹੁਤ ਝਾੜ ਆ, ਬਹੁਤ ਝਾੜ ਆ। ਪਰ ਝਾੜ ਐਤਕੀਂ ਹੈ ਨਹੀਂ। ਚੱਲਦੇ ਆ ਲੈ ਕੇ ਟਰਾਲੀ ਨੂੰ।
ਓ ਨਰਕਾਂ ਤੋਂ ਤੈਨੂੰ ਤਾਂ ਬਚਾਊ ਰੱਬ ਵੇ।
ਮੰਡੀ 'ਚ ਆ ਗਏ ਬਈ, ਇੱਧਰ ਚੱਕਤੀ ਲੈਫਟ, ਪਹਿਲਾਂ ਵਾਲੀ ਉੱਧਰ ਲਾਤੀ, ਹੁਣ ਇੱਧਰ ਲਾ ਲੈਣੀ ਆ, ਫਿਰ ਇੱਥੇ ਹੀ ਲਿਆਵਾਂਗੇ ਬਾਕੀ ਵੀ। ਆ ਸਾਰਾ ਲਾਹ ਕੇ ਚੱਲਦੇ ਆ, ਦੁਬਾਰੇ ਮੋਟਰ ਤੇ ਚੱਲਦੇ ਆ, ਡਰਾਈਵਰ ਨੂੰ ਵੀ ਸੱਦਦੇ ਆ ਨਾਲੇ ਉੱਥੇ। ਉਹ ਵੀ ਮੰਡੀ 'ਚ ਆਪਾਂ ਲਾਹ ਕੇ ਆ ਗਏ ਤੇ ਡਰਾਈਵਰ ਤੋਂ ਪਾਵਰ ਬੈਂਕ ਵੀ ਮੰਗਾ ਲਈ, ਪਰ ਉਹਨੇ ਚਾਰਜ ਨਹੀਂ ਕਰਕੇ ਲਿਆ ਕੇ ਦਿੱਤੀ ਪਾਵਰ ਬੈਂਕ ਪੂਰੀ ਫੁੱਲ। ਤੇ ਬਾਈ ਐਤਕੀਂ ਝਾੜ ਦਾ ਤਾਂ ਬਾਈ ਮੰਦਾ ਹਾਲ ਹੀ ਆ। ਅੱਗੇ ਸੋਚਦੇ ਹੁੰਦੇ ਸੀਗੇ ਝੋਨੇ 'ਚੋਂ ਪੈਸੇ ਆ ਜਾਣਗੇ ਵਧੀਆ ਚੱਲ, ਪਰ ਐਤਕੀਂ ਤਾਂ ਝੋਨੇ ਨੇ ਵੀ ਨਹੀਂ ਸਾਥ ਦਿੱਤਾ। ਝਾੜ ਬਹੁਤ ਘੱਟ ਆ ਕਿਹਦੇ ਕਿਹਦੇ, ਸਾਰੇ ਏਰੀਏ 'ਚ ਹੀ ਲਗਭਗ ਝਾੜ ਘੱਟ ਹੀ ਆ ਐਤਕੀਂ ਤਾਂ। ਬਾਈ 3.5 ਕਿੱਲਿਆਂ 'ਚੋਂ ਇੰਨੀ ਕੁ ਟਰਾਲੀ ਦਿਖਣ ਲੱਗੀ ਆ, ਹਲੇ ਪਿੱਛੇ ਖਾਲੀ ਆ, ਦੇਖ ਲਓ। ਇਧਰੋਂ ਕੁਛ ਆਹ ਏਰੀਆ ਤੇ ਆਹ ਖੱਤਾ, ਇਹ ਸੱਤ ਕੁੱਲ ਮਿਲਾ ਕੇ 3.5 ਏਰੀਆ ਬਣਦੇ ਆ, 3.5 ਕਿੱਲੇ ਬਣਦੇ ਆ ਆਹ ਖੱਤਾ ਤੇ ਉਹ ਮਿਲਾ ਕੇ। ਤੇ ਟਰਾਲੀ ਦੇਖ ਲਓ ਹਲੇ ਇੰਨੀ ਕੁ ਹੋਈ ਆ। ਝਾੜ ਤਾਂ ਅੱਗੇ ਨਹੀਂ ਆਉਂਦਾ, ਉਧਰ ਮਸ਼ੀਨ ਨੂੰ ਚੱਕਰ ਪੈ ਗਿਆ ਕੋਈ। ਉਹ ਦੇਖੋ ਫੋਰਮੈਨ ਬਾਈ ਹੁਣੀ ਲੱਗੇ ਹੋਏ ਆ ਹੁਣ ਸੈੱਟ ਵੈਟ ਕਰਨ। ਚੱਕਰ ਪੈ ਗਿਆ ਮਸ਼ੀਨ ਨੂੰ, ਕੁਛ ਹੋ ਗਿਆ ਮੇਰੇ ਵੀਰੋ। ਮੂਹਰੇ ਉਧਰਲੇ ਪਾਸੇ ਆਪਣਾ ਨਾ ਖੇਤ ਗਿੱਲਾ ਬਾਹਲਾ ਵਾ ਤੇ ਸਾਰਾ ਫੂਸ ਉਹ ਉੱਥੇ ਫਸ ਗਿਆ ਮੂਹਰੇ। ਹੁਣ ਦਾਤੀ ਨਾਲ ਫੂਸ ਕੱਢਣ ਲੱਗੇ ਹੋਏ ਆ। ਕੰਮ ਔਖਾ ਹੀ ਆ ਐਤਕੀਂ ਤਾਂ। ਆਹ ਖੱਤਾ ਮਿਲਾ ਕੇ ਤੇ ਆਹ ਵਾਲਾ ਮਿਲਾ ਕੇ 3.5 ਕਿੱਲਿਆਂ ਦੇ ਵਿੱਚੋਂ ਹਲੇ ਤੱਕ ਇੰਨੀ ਕੁ ਟਰਾਲੀ ਹੋਈ ਆ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਰੋਟੀ ਖਾ ਕੇ ਕਾਇਮ ਹੋ ਗਏ ਕਹਿੰਦੇ। ਉਹ 3.5 ਕਿੱਲੇ ਵੱਢੇ ਗਏ, ਮਸ਼ੀਨ ਹੋ ਗਈ ਸੀ ਖਰਾਬ, ਅੱਧਾ ਘੰਟਾ ਠੀਕ ਕਰਨ ਨੂੰ ਲੱਗ ਗਿਆ। ਮਸ਼ੀਨ ਖਰਾਬ ਹੋ ਗਈ ਸੀਗੀ, ਅੱਧਾ ਘੰਟਾ ਲੱਗ ਗਿਆ ਇਹਨੂੰ ਠੀਕ ਕਰਨ ਚ। ਹੁਣ ਇੱਧਰਲੇ ਥੱਲੇ ਵਾਲੇ ਟੋਏ ਵਾਲੇ ਵੱਢਾਂਗੇ ਖੇਤ ਤੇ ਉਹ ਹੋ ਗਿਆ ਕੰਮ ਕਹਿੰਦੇ ਉਹੀ। ਟਰਾਲੀ ਧੁੱਸ ਗਈ, ਗਿੱਲਾ ਖੇਤ ਵੱਧ ਸੀਗਾ। ਜ਼ੋਰ ਲਵਾਉਂਦੇ ਆ ਪੂਰਾ ਫੁੱਲ, ਮੈਨੂੰ ਲੱਗਦਾ ਟੋਚਨ ਪਾਉਣਾ ਪਊਗਾ। ਦੇਖਦੇ ਆ ਨੇੜੇ ਜਾ ਕੇ ਕੀ ਕਰਨਾ, ਐਂ ਨਿਕਲ ਜੂ ਜਾਂ ਟੋਚਨ ਪਾਉਣਾ ਪਊ। ਲਓ ਵੀ ਟੋਚਨ ਪਾਉਣਾ ਪੈਣਾ। ਟਰਾਲੀ ਮੈਂ ਥੱਲੇ ਟੋਏ ਚ ਲਾਇਆ ਆ, ਇੱਕ ਡੈਕ ਜਾਨੂ ਬਾਈ ਉੱਥੇ ਪਾ ਦੂਗਾ। ਤੇ ਵੱਡਾ ਭਾਈ ਫਸ ਗਿਆ, ਹੁਣ ਛੋਟਾ ਭਾਈ ਚੱਲਿਆ ਕੱਢਣ। ਹੋ ਗਿਆ ਕੰਮ ਉਹੀ ਮੇਰੇ ਵੀਰੋ, ਟਰਾਲੀ ਗਈ ਫਸ, ਵੱਡਾ ਭਾਈ ਅੱਜ ਧੁੱਸ ਗਿਆ, ਛੋਟਾ ਭਾਈ ਕੱਢਣ ਚੱਲਿਆ ਮਹਿੰਦਰਾ 575 ਯਾਨੀ ਕਿ ਰੈੱਡ ਹਾਰਸ। ਹੁਣ ਟੋਚਨ ਲੈਣ ਗਏ ਆ, ਟੋਚਨ ਪਾ ਕੇ ਕੱਢਦੇ ਆ। ਖੇਤ ਗਿੱਲਾ ਸੀਗਾ, ਆਹ ਕੰਮ ਹੋ ਗਿਆ ਫਿਰ। ਹੁਣ ਛੋਟਾ ਭਾਈ ਆਇਆ ਵੱਡੇ ਭਾਈ ਨੂੰ ਕੱਢਣ। ਆਹ ਦੇਖ ਲਓ ਖੌਰੂ ਪੱਟਿਆ। ਹੁਣ ਛੋਟਾ ਭਾਈ ਆ ਗਿਆ, ਹੁਣ ਡਰੀਂ ਨਾ ਵੱਡੇ ਭਾਈ। ਖੜ ਜਾ। ਛੋਟਾ ਭਾਈ ਲੱਗ ਗਿਆ ਕੱਢਣ ਵੱਡੇ ਨੂੰ। ਰਹਿਣ ਦੇ।
ਲੈ ਵੀ ਟਰੈਕਟਰ ਕੱਢ ਲਿਆ ਬਾਹਰ, ਥੱਲੇ ਇੱਟ ਉੱਟ ਲਾ ਕੇ ਡਹੀ ਕੇ ਟਰਾਲੀ ਤਾਂ ਚੱਕ ਲਈਏ ਮੂਹਰੋਂ, ਫਿਰ ਪਰਲੇ ਪਾਸਿਓਂ ਟਰਾਲੀ ਪਾਵਾਂਗੇ। ਲਾ ਦੇ ਇੱਕ। ਕੰਮ ਖਤਰੇ ਵਾਲਾ ਹੋ ਗਿਆ ਅੱਜ ਤਾਂ। ਟਾਇਰਾਂ ਥੱਲੇ ਹੋਰ ਮਿੱਟੀ, ਟਾਇਰਾਂ ਥੱਲੇ ਹੋਰ ਮਿੱਟੀ ਸੁੱਟਤੀ ਹੁਣ। ਇੱਕ ਇੱਟ ਹੋਰ ਲਾਣੀ ਥੱਲੇ।
ਇਹ ਲੰਘ ਗਈ ਉਹ ਟਰਾਲੀ, ਉਹ ਟਰਾਲੀ ਲੰਘ ਗਈ ਉਧਰ।
ਬਸ ਬਹੁਤ ਆ, ਹੁਣ ਇੱਧਰ ਦੀ ਪਾਉਣੇ ਆ। ਆ ਲਾਸਟ ਟਰਾਈ ਲੈਣ ਲੱਗਿਆ, ਜੇ ਨਾ ਨਿਕਲੀ ਫਿਰ ਟਰੈਕਟਰ ਹੋਰ ਸੱਦਾਂਗੇ ਜਾਨੂੰ। ਇਕੱਠੇ ਤੁਰਿਓ, ਫੁੱਲ ਰਹੇ ਤੇਰੇ। ਚਲੋ ਰਹਿਣ ਦੇ, ਰਹਿਣ ਦੇ। ਤਿੰਨ ਟਰੈਕਟਰ ਕਰ ਲਏ ਬਾਈ, ਛੋਟੇ ਭਾਈ ਤੋਂ ਇਕੱਲੇ ਤੋਂ ਨਿਕਲਿਆ ਨਹੀਂ। ਆਹ ਨਾ ਜ਼ੋਰ ਹੀ ਨੀ ਲਾਉਂਦਾ। ਚਲੋ ਟਰਾਲੀ ਹਿੱਲੀ ਤੱਕ। ਲਓ ਵੀ ਖੱਜਲ ਪੂਰਾ ਹੋ ਰਿਹਾ। ਹੁਣ ਮਹਿੰਦਰਾ ਪਾਇਆ ਉਰਲੇ ਪਾਸੇ ਟਰਾਲੀ ਦੇ, ਅਕਸ਼ ਜੌਂਡੀਅਰ ਲਈ ਜਾਂਦਾ, ਉਹਦਾ ਪਾਵਾਂਗੇ ਪਰਲੇ ਪਾਸੇ, ਮੂਹਰੇ ਪਾਇਆ ਸਵਰਾਜ, ਫੇਰ ਨਿਕਲੂਗੀ। ਦਾ ਬਾਹਲੀ ਗਈ, ਬਾਹਲਾ ਖਤਰੇ ਵਾਲਾ ਕੰਮ ਹੋ ਗਿਆ। ਉਹ ਆ ਗਿਆ ਅਕਸ਼ ਲੈ ਕੇ ਟਰੈਕਟਰ ਜੌਂਡੀਅਰ, ਉਹ ਦੇਖੋ। ਹੁਣ ਤਿੰਨ ਟਰੈਕਟਰ ਪਾਵਾਂਗੇ, ਦੋ ਟਰਾਲੀ ਨੂੰ, ਇੱਕ ਜੌਂਡੀਅਰ ਨੂੰ, ਟੋਟਲ ਚਾਰ ਟਰੈਕਟਰ ਹੋ ਗਏ ਹੁਣ। ਹੁਣ ਕਰਦੇ ਆ। ਕੱਲੇ ਛੋਟੇ ਭਾਈ ਤੋਂ ਟਰੈਕਟਰ ਨਿਕਲਿਆ ਨਹੀਂ, ਟਰਾਲੀ ਗਈ ਵੱਧ ਫਸ। ਹੁਣ ਸਵਰਾਜ ਮੂਹਰੇ ਟਰਾਲੀ ਨੂੰ ਪਾਵਾਂਗੇ ਇੱਧਰ, ਮਹਿੰਦਰਾ ਪਰਲੇ ਪਾਸੇ ਪਾਵਾਂਗੇ, ਇੱਕ ਹੋਰ ਜੌਂਡੀਅਰ ਅਕਸ਼ ਲਈ ਆਉਂਦਾ ਵਾ, ਫੇਰ ਇਹਦਾ ਜ਼ੋਰ ਮਰਾਉਂਦੇ ਆ, ਫੇਰ ਕੱਢਦੇ ਆ ਇਹਨੂੰ। ਕੰਮ ਖਤਰੇ ਵਾਲਾ ਹੋ ਗਿਆ। ਇੱਕ ਹੋਰ ਵੀਰ ਆ ਗਿਆ ਸੇਵਾ 'ਚ ਜੌਂਡੀਅਰ ਲੈ ਕੇ, ਇੱਧਰ ਦੀ ਲਿਆ। ਸੇਵਾ 'ਚ ਇੱਕ ਹੋਰ ਹਾਜ਼ਰ ਹੋ ਗਿਆ 5045 ਡੀ ਲੈ ਕੇ।
ਹਾਂ ਵਾਹ, ਤੇਰਾ ਹੀ ਫਿਰਦਿਆ ਜੋ।
ਆ ਟਰਾਲੀ ਨੂੰ ਪਾ ਲਾ ਮੂਹਰੇ ਖੂੰਜੇ 'ਚ, ਪਹਿਲਾਂ ਸੰਗਲ ਪਵਾ ਲਾ। ਚੱਲ ਚੱਲ ਚੱਲ। ਇੱਕ ਕੰਬਾਈਨ ਹੋ ਗਈ 5045, 5210 ਮਹਿੰਦਰਾ, ਮਗਰ ਸਵਰਾਜ। ਟਰੈਕਟਰ ਬਹੁਤ ਇਕੱਠੇ ਕਰ ਲਏ ਬਾਈ, ਮਸ਼ੀਨ ਵੀ ਕੰਬਾਈਨ ਵੀ ਲਿਆਂਦੀ। ਹੁਣ ਦੇਖਦੇ ਆ ਕੀ ਬਣਦਾ। ਉਹ ਇਕੱਠੇ ਲਾਇਓ, ਚਲੋ। ਉਹ ਚੱਕਦਾ। ਖੁਸ਼ੀ ਬਹੁਤ ਆ, ਖੁਸ਼ੀ। ਬਸ ਬਸ, ਉਹ ਰੋਕ ਲੋ, ਹੁਣ ਨਹੀਂ ਰੋਕਦੇ। ਚੱਲ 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 ਚੱਲ, ਬਸ ਬਸ ਬਸ, ਰੋਕ ਲੋ, ਰੋਕ ਲੋ। ਆ ਬਈ ਟਰਾਲੀ ਦਾ ਇੱਕ ਪਾਸਿਓਂ ਸਰੀਆ ਜਿਹਾ ਉੱਡ ਗਿਆ, ਇੱਕ ਪਾਸਿਓਂ ਗਈ ਪੌੜੀ। ਆਹ ਦੇਖ ਲਓ, ਇੰਨਾ ਖਲਾਰਾ ਪਿਆ ਹੋਇਆ ਸੀਗਾ। ਉਹ ਛੋਟਾ ਟਰੈਕਟਰ ਆਇਆ, ਉਹਨੇ ਯੋਗਦਾਨ ਵਿੱਚ ਪਾਇਆ ਤਾਂ ਹੋਇਆ।
ਆ ਹਿੱਸਾ ਦੇ ਥੱਲੇ ਉਹ ਵੀ ਕੱਢਣੀ ਸੀ, ਝਟਕਾ ਕੇਰਾ ਮਾਰਨਾ ਸੀ, ਗਾਡਰ ਜੇ ਖਿਲਾਰਨਾ ਸੀ।
ਆਹ ਦੇਖ ਲਓ, ਲੈ ਕਿੱਡੇ ਕਿੱਡੇ ਟੋਏ ਆ।
ਦੂਜਾ ਸਰੀਆ ਆ ਟਰਾਲੀ ਥੱਲੇ ਲੱਗੀ ਹੋਈ ਸੀ, ਦੇਖ ਥੱਲੇ ਉਹ ਚੱਕੀ ਆ।
ਹਾਂ,
ਤੇਰਾ ਹੀ ਕਰਾਉਂਦੇ ਆ। ਗੁਰਜੀਤ ਕਹਿੰਦਾ ਸਾਡੇ।
ਲਓ ਵੀ ਇਹਦੇ ਮਗਰ ਵੀ ਯਾਰ ਪਰਾਲੀ ਲਾਤੀ ਵੀ ਝੋਨਾ ਡਿੱਗੇ ਨਾ। ਇੱਕ ਸਵਰਾਜ ਮਗਰ ਛੋਟੀ ਟਰਾਲੀ ਮੰਗਾ ਲਈ, ਮਹਿੰਦਰੇ ਵਾਲੀ ਲਾ ਕੇ ਆਵਾਂਗੇ। ਇੱਧਰ ਦੀ ਚੜ੍ਹਨੀ ਆ ਇਹ, ਜਦੋਂ ਉੱਥੋਂ ਦੀ ਗੇੜਾ ਲੱਗ ਗਿਆ ਮਸ਼ੀਨ ਦਾ। ਤੇ ਜੌਂਡੀਅਰ ਲਾਉਣ ਗਿਆ ਹੋਇਆ ਵਾ, ਸਾਰਾ ਟਾਈਮ ਖਰਾਬ ਹੋ ਗਿਆ ਟਰਾਲੀ ਫਸਣ ਕਰਕੇ।
ਹੁਣ ਬਾਈ ਰੈੱਡ ਹਾਰਸ ਲੈ ਕੇ ਚੱਲਦੇ ਆ ਮੰਡੀ, ਇਹਨੂੰ ਲਾ ਕੇ ਆਉਣੇ ਆ। ਆ ਤਾਂ ਬਾਹਲਾ ਤੋੜ ਭੰਨ ਹੋਇਆ ਯਾਰ ਕੰਮ। ਟਰਾਲੀ ਵੀ ਆਪਣੀ ਤਾਂ ਖਿੰਡ ਗਈ, ਟਰਾਲੀ ਵੀ ਥੋੜੀ ਖਿੰਡ ਗਈ, ਉਹ ਗੁੱਲਾ ਵੀ ਖਿੰਡ ਗਿਆ ਥੱਲੋਂ ਉੱਪਰੋਂ। ਅੱਜ ਤੁਹਾਨੂੰ ਰੈੱਡ ਹਾਰਸ ਦੀ ਸੀਟੀ ਚੈੱਕ ਕਰਾਉਣੇ ਆ। ਸੀਟੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ। ਕਮੈਂਟ ਕਰਕੇ ਦੱਸਿਓ ਰੈੱਡ ਹਾਰਸ ਦੀ ਸੀਟੀ ਕਿਵੇਂ ਲੱਗੀ ਤੁਹਾਨੂੰ। ਆ ਗਏ ਮੰਡੀ ਕਹਿੰਦੇ, ਚੱਕਤੀ ਲੈਫਟ। ਪਹਿਲਾਂ ਚਾਚਾ ਇੱਧਰ ਲਾ ਗਿਆ, ਹੁਣ ਆਪਾਂ ਲਾਉਣੇ ਆ। ਚਾਚਾ ਭਤੀਜਾ ਲੱਗੇ ਹੋਏ ਆ ਗੇੜੇ ਲਾਉਣ। ਬਸ ਹੌਲੀ ਹੌਲੀ ਚੱਕੀ ਜਾਂਦੇ ਆ, ਕੇਰਾਂ ਹੀ ਨਹੀਂ ਚੱਕਦਾ। ਕਈ ਵਾਰ ਉੱਪਰ ਹੀ ਫਸ ਜਾਂਦੀ ਹੁੰਦੀ ਆ ਇਹਦੀ ਲੈਫਟ, ਕਈ ਵਾਰ ਮੱਠੀ ਮੱਠੀ ਬਾਅਦ ਚੱਕ ਦਿੰਦੀ ਆ। ਆ ਤਾਂ ਬਾਹਲਾ ਜ਼ੋਰ ਅਜਮਾਉਣਾ ਪਿਆ ਉੱਥੇ, ਕੱਲੇ ਟਰੈਕਟਰ ਤੋਂ ਤਾਂ ਲੋਟ ਹੀ ਨਹੀਂ ਆਇਆ ਤੋਂ, ਤਿੰਨ ਚਾਰ ਟਰੈਕਟਰ ਪਾਉਣੇ ਪੈ ਗਏ। ਹੁਣ ਆ ਗਏ ਆਪਾਂ ਦੂਜੇ ਪਾਸੇ ਤੇ ਇੱਧਰ ਲੱਗ ਗਈ ਮਸ਼ੀਨ। ਪਹਿਲਾਂ ਆਹ ਖਾਲੇ ਤੋਂ ਪਰਲਾ ਪਾਸੇ ਵਾਲਾ ਖੱਤਾ ਵੱਢਾਂਗੇ ਪਹਿਲਾਂ, ਫਿਰ ਨੇਰੇ ਨੇਰੇ ਤੋਂ ਪਹਿਲਾਂ ਪਹਿਲਾਂ ਇੱਧਰਲਾ ਵੱਢਿਆ ਗਿਆ ਤਾਰਾਂ ਇਹ ਵਾਲਾ ਪਾਸਾ, ਜਿਵੇਂ ਤਾਰਾਂ ਤੂਰਾਂ ਵੱਧ ਨੇ ਇੱਧਰ, ਫਿਰ ਆਪਾਂ ਇੱਧਰ ਲੱਗੇ ਰਵਾਂਗੇ ਤੇ ਪਰਲੇ ਟੋਏ ਵਾਲਾ ਵੱਢਣਾ। ਜੌਂਡੀਅਰ ਵੀ ਉਹ ਖੜਾ, ਦੋ ਡੈਗ ਇਹਦੇ ਵਿੱਚ ਪਏ ਹੋਏ ਆ, ਦੋ ਤਿੰਨ ਕੁ ਹੋਰ ਪਵਾ ਕੇ ਤੇ ਇਹਨੂੰ ਲੈ ਜਾਂਗੇ ਮੰਡੀ ਚ ਲਾਉਣ ਫਿਰ। ਬਾਹਰ ਵੱਜਣ ਵਾਲਾ ਹੀ ਆ। ਝਾੜ ਦਾ ਐਤਕੀਂ ਬਾਈ ਮੰਦਾ ਹਾਲ ਹੀ ਆ। ਉਹ ਦੇਖ ਲਓ ਖੇਤ ਕਿੱਥੋਂ ਸਟਾਰਟ ਹੁੰਦਾ, ਉਹ ਸਟਾਰਟਿੰਗ ਤੋਂ ਲੈ ਕੇ ਉਹ ਐਂਡ ਤੱਕਰ ਬਾਈ ਨੇ ਗੇੜਾ ਲਾਤਾ ਤੇ ਉੱਪਰ ਦੀ ਘੁੰਮ ਕੇ ਬਾਈ ਮਸ਼ੀਨ ਇੱਧਰ ਆ ਗਈ, ਪਰ ਹਾਰਨ ਨਹੀਂ ਵੱਜਿਆ ਹਾਲੇ ਤੱਕ। ਬਾਈ ਨੂੰ ਲੱਗਦਾ ਕਹਿਣਾ ਪਊ ਹੌਸਲਾ ਦੇਣ ਨੂੰ, ਬਾਈ ਉਦਾਂ ਹੀ ਹਾਰਨ ਮਾਰ ਦਿਆ ਕਰ। ਦੇਖ ਲਓ ਕਿੱਡਾ ਲੰਬਾ ਗੇੜਾ ਹੋ ਗਿਆ, ਹਾਲੇ ਤੱਕ ਹਾਰਨ ਨਹੀਂ ਵੱਜਿਆ। ਇਹੋ ਜਿਹਾ ਹੀ ਝਾੜ ਨਿਕਲਦਾ। ਤੁਸੀਂ ਤੁਹਾਡੇ ਵੱਲ ਦੱਸੋ ਕਿੰਨਾ ਕੁ ਝਾੜ ਆ ਬਾਈ? ਸਾਡੇ ਇੱਧਰ ਮਾੜਾ ਹਾਲ ਹੀ ਆ, ਹਾਲੇ ਤੱਕ ਹਾਰਨ ਨਹੀਂ ਵੱਜਿਆ। ਤੁਹਾਨੂੰ ਖੇਤ ਦਿਖਾਤਾ ਕਿੰਨਾ ਲੰਬਾ ਵਾ, ਕਿੱਥੋਂ ਜਾ ਕੇ ਉੱਪਰ ਦੀ ਘੁੰਮਿਆ ਬਾਈ। ਆਹ ਆ ਗਿਆ ਮੇਰੇ ਕੋਲ ਹੀ, ਪਰ ਹਾਰਨ ਨਹੀਂ ਹਾਲੇ ਤੱਕ ਵੱਜਿਆ। ਲਓ ਵੀ ਮਸ਼ੀਨ ਚੱਲੀ ਜਾਂਦੀ ਐ, ਐਸਐਮਐਸ ਗਾਹ ਪਾਉਂਦਾ ਦੇਖ ਲਓ ਲੈ। ਆਹ ਕਰਤਾ ਕੰਮ ਹੋਈ ਜਾਂਦੇ ਐਸਐਮਐਸ ਦਾ ਕੰਮ। ਬਹੁਤ ਦੂਰ ਦੂਰ ਤੱਕ ਮਾਰਦਾ ਸਪੀਡ ਨਾਲ। ਸਾਰੇ ਦਿਨ ਦਾ ਟਰੈਕਟਰ ਸਾਫ ਜਿਹਾ ਚੱਲੀ ਜਾਂਦਾ ਜੀ, ਚੰਗਾ ਹੀ ਲਵੇੜਤਾ। ਕੋਈ ਨਹੀਂ, ਇਹ ਵੀ ਇੱਕੋ ਦਿਨ ਲੱਭਣਾ ਹੁੰਦਾ ਜਿੱਦੇ ਝੋਨਾ ਵੱਢਣਾ ਹੋਵੇ। ਆਹ ਟਰਾਲੀ 'ਚ ਆਪਾਂ ਇੱਕ ਡੈਕ ਹੋਰ ਪਵਾ ਕੇ ਤੇ ਇਹਨੂੰ ਮੰਡੀ ਲਾਉਣ ਚੱਲਦੇ ਆ, ਤੇ ਇੱਕ ਡੈਕ ਉਹਦੇ ਵਿੱਚ ਪਾ, ਫਿਰ ਉਹ ਟਰਾਲੀ ਫੁੱਲ ਕਰਕੇ ਫਿਰ ਆਪਾਂ ਟੋਏ 'ਚ ਉਤਰਾਂਗੇ। ਤੇ ਅੱਜ ਹਨੇਰਾ ਹੋ ਜਾਣਾ, ਅੱਜ ਸਾਰੇ ਨਹੀਂ ਵੱਢੇ ਜਾਣੇ, ਬਾਕੀ ਆਪਾਂ ਖੇਤ ਹੋਰ ਕਿਸੇ ਨਾਲ ਵੱਢਾਂਗੇ। ਕੱਲ ਨੂੰ ਆਪਾਂ ਹੋਰ ਪਾਸੇ ਲਾਉਣੀ ਆ ਮਸ਼ੀਨ, ਜੋਤੀ ਨਾਲ ਵਢਾਉਣੇ ਆ ਆਪਾਂ। ਡੈਕ ਫੁੱਲ ਹੋਇਆ ਨਹੀਂ, ਜਿੰਨਾ ਵੀ ਜਾਣੀ ਕਿ ਹੋਊ ਮਾਲ ਆਪਾਂ ਇਹ ਚ ਪਵਾ ਕੇ ਤੇ ਇਹਨੂੰ ਮੰਡੀ ਲੈ ਚੱਲਦੇ ਆ। ਆਹ ਮੋਟੀ ਵੱਟ ਆ ਵੱਡੀ, ਇੱਥੋਂ ਟੇਢਾ ਜਿਹਾ ਕਰਕੇ ਚਾੜ੍ਹ ਲਾਂਗੇ ਤੇ ਉੱਧਰ ਦੀ ਪਹੀ ਚੜਾ ਲਾਂਗੇ ਫਿਰ। ਕਹਿੰਦੇ ਆ ਗਏ ਦੁਬਾਰਾ ਖੇਤ ਫੇਰ, ਉਹ ਜੌਂਡੀਅਰ ਟਰਾਲੀ ਭਰ ਕੇ ਲੈ ਚੱਲਿਆ ਆਪਦੀ। ਤੇ ਹੁਣ ਆਹ ਟੋਏ ਦੇ ਵਿੱਚੋਂ ਆਪਾਂ ਭਰਾਵਾਂਗੇ। ਆਹ ਅੱਜ ਬਸ ਲਾਸਟ ਆਪਣਾ ਖੱਤਾ, ਟੋਏ ਵਾਲੇ ਖੇਤ ਲਾਸਟ ਨੇ ਬਸ। ਫੇਰ ਅੱਜ ਦੀ ਸਮਾਪਤੀ ਆਪਣੀ, ਫੇਰ ਹੋਰ ਕਿਸੇ ਦਿਨ ਵੱਢਾਂਗੇ। ਉਹ ਥੋੜਾ ਰਿਸਕੀ ਕੰਮ ਆ, ਥੋੜੀ ਧਿਆਨ ਨਾਲ ਮਸ਼ੀਨ ਲਾਉਣੀ ਪੈਣੀ ਆ ਬਸ ਉੱਥੋਂ ਆਰਾਮ ਨਾਲ, ਕਿਉਂਕਿ ਟੋਏ ਦੇ ਵਿੱਚ ਲਾਉਣੀ ਆ ਉਹ ਉੱਥੋਂ। ਵੈਸੇ ਤਾਂ ਆਪਣੀ ਚੜਾਨ ਕੀਤੀ ਹੋਈ ਆ ਥੱਲੇ ਉੱਤੇ ਆਉਣ ਦੀ, ਉੱਥੋਂ ਲਾ ਲੈਣੀ ਆ।
ਹੁਣ ਆਪਾਂ ਪਲੈਟੀਨੇ ਤੇ ਚੱਲਦੇ ਆ ਘਰੇ, ਕਿਉਂਕਿ ਆਪਣੇ ਯਾਰ ਕਬੂਤਰ ਵੀ ਘਰੇ ਭੁੱਖੇ ਆ, ਛੋਟੇ ਛੋਟੇ ਬੱਚਿਆਂ ਨੂੰ ਵੀ ਚੋਗਾ ਨਹੀਂ ਮਿਲਿਆ ਹੋਣਾਗਾ। ਜਾ ਕੇ ਦਾਣੇ ਦੂਣੇ ਪਾਉਣੇ ਆ ਤੇ ਹੱਥੀ ਦਿੰਨੇ ਆ ਛੋਲੇ। ਉਧਰ ਆਪਾਂ ਜੋਤੀ ਨੂੰ ਕੰਮ ਸਮਾਇਆ, ਇਹ ਬਸ ਥੋੜਾ ਜਿਹਾ ਰਹਿ ਗਿਆ, ਅੱਧੇ ਘੰਟੇ ਦਾ ਕੰਮ, ਤੇ ਸਵੇਰੇ ਮੰਡੀ ਟਰਾਲੀ ਲਾ ਆਵਾਂਗੇ। ਹੁਣ ਆਪਾਂ ਮੋਟਰ ਤੇ ਹੀ ਖੜਾ ਦਾਂਗੇ ਟਰਾਲੀ ਤੇ ਚੱਲ ਕੇ ਜਾ ਕੇ ਕਬੂਤਰ ਦੇਖਦੇ ਆ, ਸੈੱਟ ਵੈਟ ਨੇ। ਕਬੂਤਰ ਦੇਖ ਲਓ ਬਈ ਦਾਣਿਆਂ ਨੂੰ ਕਿਵੇਂ ਡੀਕਦੇ ਆ। ਗੇਟਾਂ ਕੋਲ ਆ ਕੇ ਮੂਹਰੇ ਤੁਰ ਕੇ ਵੀ ਹੁਣ ਪਾਊਗਾ ਦਾਣੇ ਸਾਨੂੰ। ਆ ਭਰਨ ਲੱਗੇ, ਬਸ ਦਾਣੇ ਪਾਉਣੇ ਇਹਨਾਂ ਨੂੰ ਸਾਰਿਆਂ ਨੂੰ।